ਭੱਲੇ ਵੀਰ ਕਹਿੰਦੇ ਨੇ, ਜਿਹੜੇ ਭੱਟ ਨੇ, ਕਹਿੰਦੇ ਗੁਰਮੁਖੋ ਕਿੰਨੇ ਗਿਆਨੀ ਆ ਜਾਣ, ਕਿੰਨੇ ਧਿਆਨੀ ਆ ਜਾਣ, ਉਹ ਗੁਰੂ ਅਮਰਦਾਸ ਪਾਤਸ਼ਾਹ ਦੀ ਵਡਿਆਈ ਕਹਿ ਨਹੀਂ ਸਕਦੇ। ਇਹ ਬੋਲ ਕਿਸੇ ਆਮ ਦੇ ਨਹੀਂ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਭੱਟਾਂ ਦੇ ਨੇ। ਕੰਨ ਹਰ ਬੂੰਦ ਬਸੋ ਰਮਾਵਲ ਦਾ ਭਾਵ ਇਹ ਹੈ, ਮੀਂਹ ਪੈਂਦਾ ਹੈ, ਆਪਾਂ ਮੀਂਹ ਦੀਆਂ ਕਣੀਆਂ ਦੀ ਗਿਣਤੀ ਨਹੀਂ ਕਰ ਸਕਦੇ। ਇਹਦੇ ਅਰਥ ਕੀ ਨੇ? ਕੰਨ ਹਰ ਬੂੰਦ ਬਸੋ ਰਮਾਵਲ, ਤੇ ਰਮਾਵਲ ਤੋਂ ਭਾਵ ਜਿਹੜੀ ਇਹ ਬਨਸਪਤੀ ਇਹ ਫੁੱਲ ਨੇ, ਇਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪਰ ਕੋਈ ਬੰਦਾ ਸ਼ਾਇਦ ਮੀਂਹ ਦੀਆਂ ਕਣੀਆਂ ਦੀ ਗਿਣਤੀ ਕਰ ਲੈ, ਬਸੰਤ ਮੌਸਮ ਦੇ ਫੁੱਲਾਂ ਦੀ ਗਿਣਤੀ ਕਰ ਲੈ। ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਸੂਰਜ ਦੀਆਂ ਕਿਰਨਾਂ ਧਰਤੀ ਤੇ ਕਿੰਨੇ ਟਾਈਮ ਵਿੱਚ ਪਹੁੰਚਦੀਆਂ ਨੇ। ਤੇ ਜਦੋਂ ਮੈਂ ਗੱਲ ਕਰਦਾ ਤੇ ਮੈਨੂੰ ਆਪਣੀ 10ਵੀਂ ਜਮਾਤ ਦੀ ਗੱਲ ਚੇਤੇ ਆਉਂਦੀ ਹੈ। ਸਾਨੂੰ ਸਕੂਲੇ ਪੜ੍ਹਾਇਆ ਗਿਆ ਸੀ ਕਿ ਸੂਰਜ ਦੀ ਕਿਰਨ ਦੀ ਰਫ਼ਤਾਰ 1,86,000 ਮੀਲ ਪ੍ਰਤੀ ਸੈਕਿੰਡ ਹੈ। ਇਹ ਮੈਂ ਪੜ੍ਹਿਆ ਅੱਜ ਖੇਮਕਰਨ। ਔਰ 8 ਮਿੰਟਾਂ ਦੇ ਵਿੱਚ ਸੂਰਜ ਦੀਆਂ ਕਿਰਨਾਂ ਧਰਤੀ ਤੇ ਪਹੁੰਚਦੀਆਂ ਨੇ। ਸਸ ਦਾ ਭਾਵ ਹੈ ਚੰਦਰਮਾ ਦੀਆਂ ਰਿਸ਼ਮਾਂ, ਸੂਰਜ ਦੀਆਂ ਕਿਰਨਾਂ ਤੇ ਚੰਦਰਮਾ ਦੀ ਰਿਸ਼ਮਾਂ। ਰਵ ਸਸ ਕਿਰਨ ਉਦਰ ਸਾਗਰ ਕੋ, ਸਮੁੰਦਰ ਵਿੱਚ ਕਿੰਨਾ ਪਾਣੀ ਹੈ ਦੁਨੀਆ ਦਾ ਕੋਈ ਬੰਦਾ ਮਿਣ ਨਹੀਂ ਸਕਦਾ, ਪਰ ਸ਼ਾਇਦ ਕੋਈ ਗਿਣ ਲੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਹਨੇ ਜੋ ਗਾਵੈ। ਆਪਾਂ ਤਾਂ ਗੁਰਮੁਖੋ 2 ਘੰਟੇ ਨਿਤਨੇਮ ਨਹੀਂ ਕਰ ਸਕਦੇ। ਮੈਂ ਆਪਣੇ ਚਾਚੇ ਤੇ ਉਸਤਾਦ ਸੰਤ ਕਰਤਾਰ ਸਿੰਘ ਹੋਰਾਂ ਕੋਲ ਪੜ੍ਹਿਆ, ਸ਼ਿਵਜੀ ਮਹਾਰਾਜ 88,000 ਵਾਰਾ ਕੰਟੀਨਿਊਸਲੀ ਇੱਕ ਸਮਾਧੀ 'ਚ ਬਹਿ ਸਕਦੇ ਨੇ। ਗ੍ਰੰਥਾਂ 'ਚ ਲਿਖਿਆ, ਮੈਂ ਕੋਲੋਂ ਨਹੀਂ ਕਹਿ ਰਿਹਾ। ਉਹ ਸ਼ਿਵਜੀ ਵਰਗੇ ਮਹਾਂਪੁਰਸ਼, ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਹਨੇ ਜੋ ਗਾਵੈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਣ ਆਵੈ। ਗੁਰੂ ਅਮਰਦਾਸ ਪਾਤਸ਼ਾਹ, ਮੈਂ ਉਦਾਹਰਨਾਂ ਤਾਂ ਦਿੱਤੀਆਂ ਨੇ, ਪਰ ਤੇਰੀ ਵਡਿਆਈ ਤੈਨੂੰ ਬਣ ਆਉਂਦੀ ਹੈ, ਕਿਸੇ ਨਾਲ ਤੇਰੀ ਤੁਲਨਾ ਕੀਤੀ ਨਹੀਂ ਜਾ ਸਕਦੀ। ਗੁਰਮੁਖੋ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼। ਮੇਰਾ ਮਹਿਕਮਾ ਕਥਾ ਦਾ ਹੈ ਤੇ ਕਥਾ ਦਾ ਭਾਵ ਹੁੰਦਾ ਕਿ ਹਰ ਗੱਲ ਸੋਚ ਕੇ ਟੁੱਕ ਟੁੱਕ ਕੇ ਪੜ੍ਹਨੀ। 10 ਗੁਰੂ ਸਾਹਿਬਾਨਾਂ ਨਾਲ ਕਦੇ ਆਪਾਂ ਅਵਤਾਰ ਸ਼ਬਦ ਨਹੀਂ ਲਾਉਣਾ, ਇਹ ਗੁਨਾਹ ਜੇ ਹੈ ਪ੍ਰਕਾਸ਼, ਕਿਉਂਕਿ ਅਵਤਾਰ ਤਾਂ ਆਉਂਦੇ ਜਾਂਦੇ ਰਹਿੰਦੇ ਨੇ। 5 ਮਈ 1579 ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ ਪ੍ਰਕਾਸ਼ ਮਾਂ ਲੱਖੋ ਦੇ ਘਰ ਬਾਸਰਕੇ ਨਗਰ ਦੇ ਵਿੱਚ ਹੋਇਆ।
ਗੁਰਮੁਖੋ, ਇਹ ਖਾਨਦਾਨੀ ਅਮੀਰ ਸਨ ਔਰ ਕਈ ਤਰ੍ਹਾਂ ਦੇ ਅੱਜ ਕੱਲ੍ਹ ਆਪਾਂ ਆਮ ਗੱਲਾਂ ਵੇਖਦੇ ਵੀ ਦੋ ਤਰ੍ਹਾਂ ਦੇ ਅਮੀਰ ਹੁੰਦੇ ਨੇ। ਕਈਆਂ ਕੋਲ ਅਧਿਆਤਮਿਕ ਜੀਵਨ ਬੜਾ ਉੱਚਾ ਸੁੱਚਾ, ਰੱਬ ਨਾਲ ਜੁੜੇ, ਪਰ ਜੇਬ 'ਚ ਪੈਸੇ ਹੈ ਨਹੀਂ। ਕਈਆਂ ਦੇ ਕੋਲ ਦੁਨਿਆਵੀ ਧਨ ਹੈ, ਪਰ ਉਹ ਰੱਬ ਦੀ ਪਰਵਾਹ ਨਹੀਂ ਕਰਦੇ, ਉਹ ਆਪਣੇ ਆਪ ਨੂੰ ਰੱਬ ਸਮਝਦੇ ਨੇ। ਇੱਕ ਅਧਿਆਤਮਿਕ ਧਨ, ਇੱਕ ਦੁਨਿਆਵੀ ਧਨ। ਗੁਰੂ ਅਮਰਦਾਸ ਪਾਤਸ਼ਾਹ ਦੋਵਾਂ ਪਾਸਿਆਂ ਤੋਂ ਅਮੀਰ ਸਨ, ਜਿਹਦਾ ਸਬੂਤ ਇਹ ਹੈ ਕਿ ਇਹਨਾਂ ਨੇ ਆਪਣੇ ਨਗਰ ਦੇ ਵਿੱਚ ਉਹ ਜ਼ਮਾਨੇ 'ਚ ਲੋਕਾਂ ਦੀ ਭਲਾਈ ਵਾਸਤੇ ਤਲਾਅ ਲਾਇਆ। ਤੁਸੀਂ ਪਿੰਡਾਂ ਦੇ ਰਹਿਣ ਵਾਲੇ ਹੋ, ਹੁਣ ਤਾਂ ਆਪਾਂ ਬਹੁਤ ਅਗਾਂਹ ਚਲੇ ਗਏ ਹਾਂ। ਮੈਂ ਆਪਣੇ ਬਚਪਨ ਦੀ ਗੱਲ ਚੇਤੇ ਕਰਦੇ ਤੇ ਇੱਕ ਬੰਦਾ, ਇੱਕ ਪਰਿਵਾਰ ਆਪਣਾ ਖੂਹ ਨਹੀਂ ਸੀ ਲਵਾ ਸਕਦਾ। ਪੱਤੀਆਂ ਦੇ ਖੂਹ ਹੁੰਦੇ ਸਨ, ਲੇਕਿਨ ਉਹ ਜ਼ਮਾਨੇ 'ਚ ਪਿੰਡ ਦੀ ਭਲਾਈ ਵਾਸਤੇ ਤਲਾਬ ਲਾਉਣਾ ਇਹ ਗੁਰੂ ਅਮਰਦਾਸ ਪਾਤਸ਼ਾਹ ਦੀ ਅਮੀਰੀ ਨੂੰ ਸ਼ੋਅ ਕਰਦਾ ਹੈ। ਜਿਵੇਂ ਮੇਰੇ ਤੋਂ ਪਹਿਲਾਂ ਕੋਮਲ ਜੀ ਕਹਿ ਕੇ ਗਏ ਨੇ, ਇਹਨਾਂ ਦੇ ਮਨ 'ਚ ਪਰਿਪੂਰਨ ਪਰਮਾਤਮਾ ਦੇ ਪ੍ਰਤੀ ਖਿੱਚ ਸੀ। ਇਹ ਤੀਰਥਾਂ ਤੇ ਜਾਂਦੇ ਤੇ ਹੁਣ ਇੱਕ ਵਾਰ ਪਹੁੰਚਿਆ ਤਾਂ ਜਾਂਦਾ ਨਹੀਂ, ਪੜਾਅ ਤਾਂ ਕਰਨਾ ਪੈਂਦਾ ਨਾ। ਇੱਕ ਨਗਰ ਵਿੱਚ ਪੜਾਅ ਕੀਤਾ, ਇੱਕ ਬ੍ਰਾਹਮਣ ਜਿਹੜਾ ਸਹੀ ਬ੍ਰਾਹਮਣ ਹੈ। ਸਹੀ ਬ੍ਰਾਹਮਣ ਤੋਂ ਭਾਵ ਬ੍ਰਾਹਮਣ ਦਾ ਅਰਥ ਹੁੰਦਾ ਬ੍ਰਹਮ ਜਨੰਤੀ ਤੀ ਬ੍ਰਾਹਮਣਾ। ਇਹ ਵੇਦਾਂਤ ਦਾ ਸ਼ਬਦ ਹੈ, ਬ੍ਰਹਮ ਜਨੰਤੀ ਤੀ ਬ੍ਰਾਹਮਣਾ। ਜਿਹੜਾ ਬ੍ਰਹਮ ਨੂੰ ਜਾਣਦਾ ਉਹ ਬ੍ਰਾਹਮਣ ਹੈ। ਇਹ ਨਹੀਂ ਕਿ ਠੇਕਾ ਸ਼ਰਾਬ ਦਾ ਹੋਵੇ ਤੇ ਆਖਣ ਅਸੀਂ ਬ੍ਰਾਹਮਣ ਹੁੰਦੇ ਆ, ਉਹ ਬ੍ਰਾਹਮਣ ਨਹੀਂ। ਬ੍ਰਾਹਮਣ ਦੀ ਵਿਆਖਿਆ ਗੁਰੂ ਅਮਰਦਾਸ ਨੇ ਗੁਰਬਾਣੀ ਵਿੱਚ ਵੀ ਕੀਤੀ ਹੈ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮ ਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਉਹ ਨੇਕ ਪੁਰਸ਼ ਉਹਦਾ ਨਾਮ ਦੁਰਗਾ ਕਰਕੇ ਲਿਖਿਆ। ਉਹ ਲੋਕਾਂ ਦੇ ਘਰੋਂ ਪ੍ਰਸ਼ਾਦੇ ਇਕੱਠੇ ਕਰਕੇ, ਜਿਹਨੂੰ ਉਹ ਹੰਦਾ, ਆਪਾਂ ਤਾਂ ਕਹਿੰਦੇ ਨਾ ਵੀ ਅਸੀਂ ਲੰਗਰ ਲੈਣ ਲਈ, ਉਹ ਕਹਿੰਦੇ ਹੰਦਾ। ਉਹ ਹੰਦਾ ਲਿਆਉਂਦਾ, ਪਾਣੀ ਦੇ ਘੜੇ ਭਰ ਕੇ ਰੱਖਦਾ ਤੇ ਬਾਬਾ ਅਮਰਦਾਸ ਆਉਂਦਿਆਂ ਜਾਂਦਿਆਂ ਉੱਥੇ ਪੜਾਅ ਕਰਦੇ ਹਨ। ਆਪਣੇ ਗੋਡੇ ਤੇ ਲੱਤ ਰੱਖ ਕੇ ਬਰਾਜੇ। ਬ੍ਰਾਹਮਣ ਨੇ ਗੁਰੂ ਅਮਰਦਾਸ, ਬਾਬੇ ਅਮਰਦਾਸ ਦੇ ਚਰਨਾਂ ਵਿੱਚ ਪਦਮ ਵੇਖਿਆ, ਇੱਕਦਮ ਚਰਨਾਂ ਨੂੰ ਚੁੰਮਣ ਲੱਗਾ। ਮੈਨੂੰ ਹੁਣੇ ਭਾਈ ਕੁਲਦੀਪ ਸਿੰਘ ਨੇ ਆਖਿਆ ਵੀ ਗਿਆਨੀ ਜੀ, ਮੈਂ ਤਾਂ ਪਦਮ ਬਾਰੇ ਇਹ ਵੀ ਸੁਣਿਆ ਵੀ ਹੱਥਾਂ 'ਚ ਹੁੰਦਾ। ਮੈਂ ਕਿਹਾ ਗਿਆਨੀ ਜੀ, ਤੁਸੀਂ ਆਪਣੀ ਥਾਂ ਤੇ ਠੀਕ ਹੋ, ਪਰ ਜਿਹੜੀ ਪਦਮ ਦੀ ਰੇਖਾ ਨੇ ਇਹ ਪੈਰਾਂ ਵਿੱਚ ਹੁੰਦੀ ਹੈ, ਪਰ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਉਹ ਗੁਰਬਾਣੀ ਦੀ ਪੰਕਤੀ ਹੈ, ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੋਰੇ ਕੰਠ ਰਤਨ ਪੇਖ ਦੁਖ ਨਾਸਨਾ। ਜਦੋਂ ਗੁਰੂ ਅਰਜਨ ਦੇਵ ਮਾਤਾ ਗੰਗਾ ਨੂੰ ਵਿਆਹੁਣ ਲਈ ਗਏ ਨੇ ਨਾ, ਉਹਨਾਂ ਨੇ ਮੰਜੇ ਤੇ ਬਹਿ ਕੇ ਆਪਣੀ ਸਾਲੀ ਨੂੰ ਸੰਬੋਧਨ ਕਰਕੇ ਇਹ ਸ਼ਬਦ ਕਿਹਾ ਸੀ।
ਜਿੰਨੇ ਸ਼ਬਦ ਨੇ ਨਾ, ਇਹ ਨਹੀਂ ਵੀ ਗੁਰੂ ਪਾਤਸ਼ਾਹ ਵਿਹਲੇ ਬਹਿ ਕੇ ਤੇ ਲਿਖੀ ਗਏ, ਉਹਦਾ ਕੋਈ ਪਿਛੋਕੜ ਹੈ ਵੀ ਇਹ ਬਾਣੀ ਕਿੱਥੇ ਉਚਾਰੀ, ਕਿਉਂ ਉਚਾਰੀ, ਇਹਦੀ ਲੋੜ ਕਿਉਂ ਪਈ। ਤੇ ਗੁਰੂ ਅਰਜਨ ਦੇਵ ਮਾਤਾ ਗੰਗਾ ਦੀ ਭੈਣ ਨੂੰ ਕਹਿੰਦੇ ਨੇ, ਤੇਰੀ ਭੈਣ ਦੇ ਕਰਮ ਚੰਗੇ, ਮੇਰੇ ਹੱਥਾਂ 'ਚ ਪਦਮ ਨੇ, ਮੇਰੇ ਹੱਥਾਂ 'ਚ ਬਰਕਤਾਂ ਨੇ। ਇੱਕ ਦੁਨੀਆ ਦਾ ਮਹਾਨ ਸ਼ਖਸ ਹੈ ਕੇਵਲ ਤੇ ਕੇਵਲ ਗੁਰੂ ਅਰਜਨ ਦੇਵ, ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਦੇਵ ਰੱਬ ਹੈ। ਇਹ ਵੀ ਆਪਾਂ ਪੜ੍ਹਦੇ ਹਾਂ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਹੜਾ ਗਿਆਨੀ ਜੀ ਨੇ ਪੰਕਤੀ ਪੜ੍ਹੀ ਹੈ ਨਾ, ਉਹਦਾ ਭਾਵ ਕਿ ਬੰਦਗੀ ਕਰਨ ਦੇ ਨਾਲ ਹੱਥਾਂ 'ਚ ਬਰਕਤਾਂ ਆ ਜਾਂਦੀਆਂ ਹਨ। ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਪਦਮ ਹੈ। ਇਹ ਚਰਮ ਕ੍ਰਿਸ਼ਨ ਭਗਵਾਨ ਦੇ ਚਰਨਾਂ ਵਿੱਚ ਵੀ ਸੀ। ਭਾਈ ਗੁਰਦਾਸ ਜੀ ਦੁਬਾਰਾ ਪੜ੍ਹਦੇ ਹਨ, ਉੱਥੇ ਲਿਖਿਆ ਚਰਨ ਕਮਲ ਵਿੱਚ ਪਦਮ ਹੈ, ਝਿਲਕੇ ਵਾਂਗੀ ਤੰਗ ਤੰਗ ਚੰਦ ਤੇ ਤਾਰੇ। ਔਰ ਉਹ ਪਦਮ ਕ੍ਰਿਸ਼ਨ ਮਹਾਰਾਜ ਦੇ ਅੰਤਮ ਦਾ ਕਾਰਨ ਵੀ ਬਣਿਆ। ਚਰਨਾਂ ਵਿੱਚ ਪਦਮ ਵੇਖਿਆ, ਸ਼ਿਕਾਰੀ ਨੇ ਤੀਰ ਚਲਾਇਆ ਪਈ ਸ਼ਾਇਦ ਹਿਰਨ ਹੈ, ਤੀਰ ਵੱਜਾ ਤੇ ਕ੍ਰਿਸ਼ਨ ਮਹਾਰਾਜ ਜੀ ਸਰੀਰ ਛੱਡ ਕੇ ਤੇ ਕਹਿਣ ਲੱਗੇ, ਗੁਰਮੁਖਾ ਮਨ ਤੇ ਬੋਝ ਨਾ ਪਾਈ, ਮੇਰੀ ਹੋਣੀ ਇਸੇ ਤਰ੍ਹਾਂ ਹੀ ਸੀ। ਇੱਥੇ ਬਾਬੇ ਅਮਰਦਾਸ ਦੇ ਚਰਨਾਂ ਵਿੱਚ ਪਦਮ ਵੇਖਿਆ, ਇੱਕਦਮ ਚੁੰਮਣ ਲੱਗਾ। ਸਾਡੇ ਸਮਾਜ ਵਿੱਚ ਅੱਗੇ ਰਵਾਇਤ ਹੁੰਦੀ ਸੀ, ਹੁਣ ਨਹੀਂ, ਬ੍ਰਾਹਮਣਾਂ ਦਾ ਲੋਕੀ ਸਤਿਕਾਰ ਕਰਦੇ ਸਨ। ਇੱਕਦਮ ਉੱਠੇ ਤੇ ਕਹਿਣ ਲੱਗੇ, ਪੰਡਤ ਜੀ ਇਹ ਨਵੀਂ ਭਾਜੀ ਚਾੜਨ ਲੱਗੇ, ਮੇਰੇ ਪੈਰਾਂ ਨੂੰ ਚੁੰਮਣ ਲੱਗੇ ਹੋ, ਮੈਂ ਸਦਕੇ ਜਾਵਾਂ ਦੁਰਗਿਆ ਤੇਰੇ। ਕਹਿਣ ਲੱਗਾ ਮੈਂ ਤਾਂ ਮੌਕਾ ਸੰਭਾਲਿਆ, ਅੱਜ ਵੀ ਚਰਨ ਚੁੰਮਣੇ ਪੈਣੇ ਤੇ ਕੱਲ ਵੀ ਤੇਰੇ ਚੁੰਮਣੇ ਹੀ। ਕਿਉਂ? ਕਹਿੰਦਾ ਕਿ ਮੈਂ ਇੱਕ ਸ਼ਾਸਤਰ ਪੜ੍ਹਿਆ, ਉਹਦਾ ਨਾਮ ਹੈ ਸਮੁੰਦਰੀ ਗ੍ਰੰਥ, ਇੱਕ ਹਿੰਦੂ ਧਰਮ ਦਾ ਗ੍ਰੰਥ, ਉਹਦਾ ਨਾਮ ਹੈ ਸਮੁੰਦਰੀ ਸ਼ਾਸਤਰ। ਉਹਦੇ ਮੁਤਾਬਕ ਮੈਂ ਵੇਖਿਆ ਵੀ ਤੁਹਾਡੇ ਪੈਰਾਂ ਵਿੱਚ ਪਦਮ ਹੈ ਤੇ ਤੁਹਾਡੇ ਸਿਰ ਤੇ ਕਦੇ ਚੌਰ ਝੁੱਲਣੇ ਨੇ, ਲੋਕਾਂ ਮੱਥਾ ਟੇਕਣਾ ਤੇ ਮੇਰੇ ਕਰਮ ਚੰਗੇ। ਤੇ ਬਾਬਾ ਅਮਰਦਾਸ ਕਹਿਣ ਲੱਗੇ ਫਿਰ ਜੋ ਮੰਗਣਾ ਹੀ ਮੰਗ, ਕਿਉਂਕਿ ਚੰਗੀ ਖਬਰ ਦਿੱਤੀ। ਸਾਡੇ ਵਰਗਾ ਬੰਦਾ ਹੁੰਦਾ ਨਾ ਤੇ ਆਪਾਂ ਕਹਿੰਦੇ ਸਾਮੀ ਫਸੀ ਤੇ ਹੁਣ ਛੇਲੋ ਮੁੜ ਕੇ ਪਤਾ ਨਹੀਂ ਕਾਬੂ ਆਵੇ ਕਿ ਨਾ ਆਵੇ, ਸਾਡੀ ਸੋਚ ਇਹ ਹੈ। ਮੈਂ ਦੁਰਗੇ ਦਾ ਫਿਰ ਧੰਨਵਾਦ ਕਰਦਾ ਕਿ ਇੰਨਾ ਸੰਤੋਖੀ, ਇੰਨਾ ਵਿਦਵਾਨ ਤੇ ਇੰਨਾ ਸੰਤੋਖੀ। ਕਹਿਣ ਲੱਗਾ ਮਹਾਰਾਜ ਅਜੇ ਮੌਕਾ ਨਹੀਂ, ਮੰਗਾਂਗਾ ਜ਼ਰੂਰ ਪਰ ਚੇਤੇ ਰੱਖਿਆ ਜੇ, ਭੁੱਲ ਨਾ ਜਾਇਆ ਜੇ। ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ ਭਲਾ ਦੁਰਗਿਆ ਤੈਨੂੰ ਭੁੱਲ ਜਾਵਾਂਗਾ ਜਿਹਨੇ ਇੰਨੀ ਚੰਗੀ ਖਬਰ ਦਿੱਤੀ ਹੈ। ਕਹਿਣ ਲੱਗਾ ਮੇਰੀ ਵਿਦਿਆ ਕਹਿੰਦੀ ਵੀ ਤੁਹਾਡੇ ਸਿਰ ਤੇ ਚੌਰ ਝੁੱਲਣਾ, ਦੁਨੀਆ ਦੇ ਲੋਕਾਂ ਨੇ ਤੁਹਾਨੂੰ ਮੱਥਾ ਟੇਕਣਾ। ਇਉਂ ਗੁਰੂ ਪਾਤਸ਼ਾਹ ਮਹਾਰਾਜ ਉਥੇ ਪੜਾਅ ਕਰਨ ਤੋਂ ਬਾਅਦ ਹਰਿਦੁਆਰ ਗਏ। ਇੱਕ ਵੇਰਾ ਨਹੀਂ, ਸਾਲ ਵਿੱਚ ਦੋ ਵੇਰਾਂ ਜਾਂਦੇ ਸਨ ਉਹ। ਉੱਥੇ ਇੱਕ ਬ੍ਰਹਮਚਾਰੀ ਮਿਲਿਆ, ਉਹਨੂੰ ਕਹਿਣ ਲੱਗੇ ਵੀ ਗੁਰਮੁਖਾ ਜੇ ਤੂੰ ਸਾਡੇ ਨਾਲ ਨਗਰ ਚੱਲੇ ਤੇ ਗੁਰਮੁਖਾਂ ਦੀ ਸੰਗਤ ਕਰਕੇ ਸਾਨੂੰ ਵੀ ਕੁਛ ਸੇਧ ਮਿਲੇ, ਸਾਨੂੰ ਭਗਵਾਨ ਨੇ ਬੜਾ ਕੁਝ ਦਿੱਤਾ ਹੈ। ਉਹ ਬ੍ਰਹਮਚਾਰੀ ਬਾਬੇ ਅਮਰਦਾਸ ਦੇ ਨਾਲ ਤੁਰ ਪਿਆ। ਤੁਹਾਡੇ ਚੋਂ ਕਹਿਣਾ ਕਿ ਵੀ ਗਿਆਨੀ ਜੀ ਤੁਸੀਂ ਘੜੀ ਘੜੀ ਬਾਬਾ ਜੀ ਕਹਿੰਦੇ, ਗੁਰੂ ਅਜੇ ਕਿਉਂ ਨਹੀਂ ਕਹਿੰਦੇ? ਅਜੇ ਗੁਰੂ ਦੀ ਪਦਵੀ ਮਿਲੀ ਨਹੀਂ, ਇਸ ਕਰਕੇ ਬਾਬਾ ਜੀ ਕਹਿੰਦੇ ਆ। ਨਾਲ ਆ ਗਏ, ਪ੍ਰਸ਼ਾਦਾ ਛਕਾਉਣ ਲੱਗੇ ਨੇ, ਥਾਲ ਅੱਗੇ ਰੱਖਿਆ ਤੇ ਬ੍ਰਹਮਚਾਰੀ ਨੇ ਆਖਿਆ ਤੁਹਾਡਾ ਗੁਰੂ ਕੌਣ ਹੈ? ਧਿਆਨ ਦਿਆ ਜੇ ਆਪਾਂ ਜਿੱਥੋਂ ਮਿਲਦਾ ਖਾਧੀ ਜਾਂਦੇ ਆ।
ਕਹਿਣ ਲੱਗੇ, ਜੀ ਇਹ ਤਾਂ ਮੈਂ ਗੁਰੂ ਧਾਰਨ ਹੀ ਨਹੀਂ ਕੀਤਾ। ਇਤਿਹਾਸ ਦੇ ਪੰਨਿਆਂ ਤੇ ਲਿਖਿਆ ਵੀ ਉਸ ਬ੍ਰਹਮਚਾਰੀ ਨੇ ਥਾਲੀ ਵਗਾ ਕੇ ਸੁੱਟੀ ਤੇ ਕਹਿਣ ਲੱਗਾ ਕਿ ਮੈਂ ਨਗੁਰਿਆਂ ਦੇ ਹੱਥੋਂ ਰੋਟੀ ਖਾ ਕੇ ਆਪਣਾ ਧਰਮ ਭ੍ਰਿਸ਼ਟ ਕਰ ਲਵਾਂ। ਆਪਾਂ ਨੂੰ ਤਾਂ ਮਾਲ ਮੱਤਾ ਚਾਹੀਦਾ ਹੈ, ਜਿੱਥੋਂ ਮਿਲੇ ਮੂੰਹ 'ਚ ਪਾਉਣ ਦੀ ਕਰਦੇ ਆ। ਗੁਰਮੁਖੋ, ਰਹਿਤਨਾਮੇ ਕਹਿੰਦੇ ਨੇ, ਜਹ ਤਹ ਕਾ ਜੇਵੇ ਪ੍ਰਸਾਦ, ਮੇਰਾ ਸਿੱਖ ਨਹੀਂ ਆਦ ਜੁਗਾਦ।